ਵਾਵਾ ਵਾਹੀ ਜਾਨੀਐ ਵਾ ਜਾਨੇ ਇਹ ਹੋਏ।
ਇਹ ਉਹ ਵਾਹ ਇਹ ਵਾਹ ਉਹ ਹੈ ਜਿਹੜਾ ਸਾਡੇ ਐਸ ਦੁਨੀਆ 'ਚ ਨਹੀਂ ਹੈ, ਦੂਰ ਇੱਕ ਰੇਖਾ ਹੈ ਉਸ ਪਰਲੇ ਪਾਸੇ। ਵਾਹੀ ਜਾਨੀਏ, ਉਹਨੂੰ ਜਾਣੋ,
ਵਾ ਜਾਣੇ ਇਹ ਹੋਏ।
ਜਿਹਨੂੰ ਜਾਣੇ ਤੇ ਇਹ ਹੋ ਜਾਂਦਾ। ਕੀ ਹੋ ਜਾਂਦਾ? ਉਹਨੂੰ ਜਾਣਨਾ ਚਾਹੀਦਾ ਜਿਹਦੇ ਜਾਣਨ ਨਾਲ ਇਹ ਹੋ ਜਾਂਦਾ। ਕੀ ਹੋ ਜਾਂਦਾ ਹੈ?
ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਇ।
ਜਦ ਉਹਨੂੰ ਜਾਣ ਲਈਦਾ ਨਾ, ਫਿਰ ਇਹ ਯਾਰ ਉਹ ਦੋਵੇਂ ਮਿਲ ਜਾਂਦੇ ਨੇ ਜਾਣਦੀ ਸਾਰੇ, ਔਰ ਕਿਸੇ ਨੂੰ ਬਾਹਰ ਪਤਾ ਹੀ ਨਹੀਂ ਲੱਗਦਾ। ਇਹਦਾ ਮਤਲਬ ਹੈ ਜਾਣਨਾ ਹੀ ਦਰਸ਼ਨ ਹੈ, ਦਰਸ਼ਨ ਹੀ ਪਰਸਨ ਹੈ, ਪਰਸਨ ਹੀ ਸਰਸਣ ਹੈ, ਸਰਸਣ ਹੀ ਹਰਸਣ ਹੈ। ਚਾਰੇ ਕੰਮ ਇਕੱਠੇ ਹੀ ਹੋ ਜਾਂਦੇ ਨੇ। ਦਰਸ਼ਨ, ਪਰਸਨ, ਸਰਸਣ, ਹਰਸਣ, ਰੰਗ ਰੰਗੀ ਕਰਤਾਰੀ। ਜਦ ਬੁੱਧੀ ਇਹ ਜਾਣ ਲੈਂਦੀ ਹੈ ਆਪਣੇ ਇਹ ਵਿਸ਼ਨ ਨੂੰ, ਅੰਦਰਲੇ ਵਿਸ਼ਨ ਨੂੰ, ਮਨ ਬੁੱਧੀ ਦੋਏ ਉਹਦੇ ਵਿੱਚ ਲੀਨ ਹੋ ਜਾਂਦੇ ਨੇ, ਸਪਰਸ਼ ਕਰ ਲੈਂਦੇ। ਜਦ ਦਰਸ਼ਨ ਹੋ ਜਾਂਦਾ ਹੈ, ਉਹਦਾ ਸਪਰਸ਼ ਕਰਦੇ ਨੇ ਨਾ, ਚਰਨ ਛੂਹਦੇ ਨੇ ਨਾ, ਉਹਨੂੰ ਛੂਹਦੇ ਨੇ, ਸਪਰਸ਼ ਕਰਨਾ, ਛੂਹਣਾ, ਛੂਹਣ ਨਾਲ ਰਸ ਆ ਜਾਂਦਾ। ਛੂਹੀ ਦਾ ਉਹਨੂੰ ਹੈ ਜਿਹਦੇ ਨਾਲ ਪ੍ਰੇਮ ਹੋਵੇ। ਜਿਵੇਂ ਕੋਈ ਮੁੰਡਾ ਬਾਹਰੋਂ ਫੌਜ ਚੋਂ ਆਉਂਦਾ ਜਾਂ ਇੰਗਲੈਂਡ ਤੋਂ ਬਾਹਰੋਂ ਦੇਸ਼ ਚੋਂ ਆਉਂਦਾ, ਪੰਜ ਚਾਰ ਸਾਲ ਬਾਅਦ ਆਉਂਦਾ, ਮਾਂ ਉਹਨੂੰ ਜੱਫੀ ਪਾਉਂਦੀ, ਉਹਨੂੰ ਰਸ ਆਉਂਦਾ ਉਹਦਾ ਨਾ। ਫਿਰ ਇਹ ਤਾਂ ਖਬਰਾਂ ਕਦੇ ਕੁ ਵਿਛੜੇ ਹੋਏ ਨੇ, ਉਹਦਾ ਸਾਲ ਦੋ ਸਾਲ ਬਾਅਦ ਏਦਾਂ ਹੋ ਜਾਂਦਾ। ਇਹ ਤਾਂ ਪਤਾ ਨਹੀਂ ਕਿੰਨਾ ਚਿਰ ਦੇ ਵਿਛੜੇ ਹੋਏ ਨੇ, ਕਿੰਨੇ ਜਨਮਾਂ ਦੇ ਵਿਛੜੇ ਨੇ, ਦੱਸੇ ਨਹੀਂ ਸਕਦਾ ਕੋਈ ਕਿੰਨੇ ਕਰੋੜ ਸਾਲ ਹੋ ਗਏ। ਇੰਨਾ ਚਿਰ ਦੇ ਵਿਛੜੇ ਜਦ ਗਲੇ ਮਿਲਦੇ ਨੇ, ਫਿਰ ਜਿਹੜਾ ਰਸ ਆਉਂਦਾ ਉਹੀ ਜਾਣਦੇ ਨੇ ਜਿਹਨੂੰ ਆਉਂਦਾ। ਉਹ ਰਸ ਕਬੀਰ ਕਹਿੰਦਾ ਨਹੀਂ ਦੱਸਿਆ ਜਾ ਸਕਦਾ। ਚਰਨ ਕਮਲ ਕੀ ਮੌਜ ਕੋ
ਕਹੋ ਕੈਸੇ
ਕੋ ਕੈਸੋ ਅਨੁਮਾਨ, ਕਹਿਵੇ ਕੋ ਸੋਭਾ ਨਹੀਂ ਦੇਖਦੇ ਹੀ ਪਰਵਾਨ।
ਦੇਖਾ ਹੀ ਪਰਵਾਨ।
ਉਹ ਤਾਂ ਜਿਹੜਾ ਦੇਖ ਲੈਂਦਾ ਉਸ ਨੂੰ ਪਤਾ ਲੱਗਦਾ, ਰਸ ਜਿਹਨੂੰ ਆਉਂਦਾ ਉਸ ਨੂੰ ਪਤਾ।
ਸੱਸਾ ਸੋ ਨੀਕਾ ਕਰ ਸੋਧੋ।
ਨਹੀਂ ਨਹੀਂ
ਵਾਵਾ ਵਾਹੀ ਜਾਨੀਐ ਵਾ ਜਾਣੇ ਇਹੋ ਹੋਏ।
ਉਸ ਆਦਮੀ ਨੂੰ ਉਹਨੂੰ ਜਾਣਨ ਦਾ ਫਾਇਦਾ ਹੈ ਜਿਹਦੇ ਜਾਣੇ ਤੋਂ, ਜਿਹਨੂੰ ਜਾਣੀਦਾ ਉਹਦੇ ਵਿੱਚ ਸਮਾ ਜਾਈਦਾ।
ਸਮੁੰਦਰ ਦੇ ਨੂੰ ਜਾਣਿਆ, ਸਮੁੰਦਰ ਨੂੰ ਟੋਲਦਾ ਫਿਰਦਾ ਦਰਿਆ, ਲੱਭਦਾ ਨਾ ਕਦੇ ਇਹਨੂੰ, ਕਦੇ ਇਹਨੂੰ, ਕਦੇ ਇਹਨੂੰ, ਕਦੇ ਲੱਭਦਾ ਜਾਂਦਾ ਨਾ। ਪਰ ਜਦ ਸਮੁੰਦਰ ਮਿਲ ਜਾਂਦਾ, ਉਹਦੇ ਨਾਲ ਸਪਰਸ਼ ਹੁੰਦਾ ਨਾ, ਮਿਲਦਾ ਨਾ ਜਾ ਕੇ ਵਿੱਚੇ ਸਮਾ ਜਾਂਦਾ ਨਾ ਉਹਦੇ, ਇੱਕੋ ਹੋ ਜਾਂਦਾ। ਫਿਰ ਸਮੁੰਦਰ ਹੋਣ ਦਾ ਮਾਣ ਪ੍ਰਾਪਤ ਹੁੰਦਾ, ਉੱਥੋਂ ਉਹਦਾ ਨਾਂ ਸਮੁੰਦਰ ਪੈਂਦਾ, ਉੱਥੋਂ ਉਹਦਾ ਫਿਰ ਨਦੀ ਵਾਲਾ ਨਾਂ ਖਤਮ ਹੋ ਜਾਂਦਾ ਤੇ ਰਸਤਾ ਹੋਣਾ ਹੀ ਹੈ। ਉੱਥੋਂ ਉਹ ਫਿਰ ਸਮੁੰਦਰ ਹੈ, ਉਹਦਾ ਨਾਂ ਹੀ ਖਤਮ ਹੋ ਗਿਆ। ਜਿਹਦੀ ਪੂਜਾ ਕਰਦਾ ਤਾਂ ਬਿਸੰਦੀ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ। ਤੇ ਥੋੜਾ ਰਸ ਹੈ ਇਸ ਗੱਲ ਦਾ, ਜਿਹਨੂੰ ਪਤਾ ਨਹੀਂ ਕਿੱਡਾ ਵੱਡਾ ਉੱਚਾ ਸਮਝਦਾ ਤਾਂ ਉਹ ਆਪੇ ਉਹ ਬਣ ਗਿਆ, ਤੇ ਉਹ ਚ ਫਿਰ ਰਸ ਲਾਊ ਤੇ ਹੋਰ ਕੀ ਆਊਗਾ? ਭਰਮ ਹੀ ਨਿਕਲ ਗਿਆ। ਇਹ ਭਰਮ ਸੀ ਜਾਂ ਔਰ ਸਮਝਦਾ ਸੀ ਜਿਹੜਾ। ਜਦੋਂ ਦਰਿਆ ਸਮੁੰਦਰ ਬਣ ਗਿਆ, ਲੋਕ ਕਹਿਣ ਲੱਗੇ ਸਮੁੰਦਰ ਹੈ। ਮੈਂ ਸਮੁੰਦਰ, ਯਕੀਨ ਨਹੀਂ ਆਉਂਦਾ ਉਹਨੂੰ ਮੈਂ ਸਮੁੰਦਰ ਹਾਂ। ਇਹਨੂੰ ਬਿਸਮਾਦ ਕਹਿੰਦੇ ਨੇ। ਉਹਨੂੰ ਸਮੁੰਦਰ ਕਹਿੰਦੇ ਨੇ ਲੋਕ, ਉਹ ਬਿਸਮਾਦ ਹੈ। ਦਰਸ਼ਨ ਪਰਸਨ ਸਰਸਣ, ਸਰਸਣ ਦਾ ਕੀ ਹੈ? ਰਸ ਵਿੱਚ ਰਸ ਮਿਲ ਗਿਆ। ਇਹ ਪਾਣੀ ਸੀ, ਉਹ ਪਾਣੀ ਸੀ, ਦੋ ਇਕੱਠੇ ਹੋ ਗਏ। ਦੇਖ ਲਿਆ ਵੀ ਜਿਹੋ ਜਿਹਾ ਮੈਂ ਹੋ ਜਾਈਏ ਕਰਤਾ ਹੈ। ਇਹ ਭੁਲੇਖਾ ਚੱਕਿਆ ਗਿਆ ਨਾ, ਉਹ ਵੀ ਪਾਣੀ, ਉਹ ਵੀ ਪਾਣੀ। ਹਰਸ਼ਣ ਫੇਰ ਹਰਸ਼ਣ ਹੋਇਆ, ਫੇਰ ਉਹ ਵੀ ਪਾਣੀ ਹੈ, ਉਹ ਵੀ ਪਾਣੀ ਹੈ,
ਉਹ ਵੀ ਜੋਤ, ਉਹ ਵੀ ਜੋਤ,
ਉਹ ਵੀ ਜੋਤ, ਉਹ ਵੀ ਜੋਤ ਹੈ। ਉਹ ਜਿਹੜਾ ਭਰਮ ਸੀ ਵਿੱਚੋਂ, ਮੈਂ ਹੋਰ ਆ ਉਹ ਹੋਰ ਹੈ, ਉਹ ਚੱਕਿਆ ਗਿਆ। ਬਿਸਨ ਦੇ ਨਾਲ ਜੁੜ ਰਲ ਕੇ ਬਿਸਨੇ ਬਣ ਗਿਆ।